ਹਾਂਜੀ ਸ਼ਾਸਤਰੀ ਜੀ, ਕੀ ਹਾਲ ਹੈ ਜੀ?
ਠੀਕ ਆ ਮਹਾਰਾਜ, ਹੋਰ ਸੁਣਾਓ।
ਮੈਂ ਕਿਹਾ ਉਹ ਦੇਖ ਲਓ, ਜਦੋਂ ਦਾ ਬਾਬੇ ਦਾ ਆਪਾਂ ਜਨਮ ਦਿਹਾੜਾ ਗੁਜ਼ਰਿਆ ਨਾ, ਉਸ ਤੋਂ ਬਾਅਦ ਮੇਰਾ ਸਿਸਟਮ ਸਹੀ ਨਹੀਂ ਹੋਇਆ ਕੋਈ।
ਹੂੰ
ਗੱਡੀ ਵੀ ਮੇਰੀ ਚਲੀ ਗਈ।
ਹੂੰ
ਹੁਣ ਮਕਾਨ ਵੇਚਿਆ ਸੀ ਅੱਗੇ, ਮਕਾਨ ਇੱਕ ਵੇਚ ਕੇ ਦੋ ਬਣਾਉਣ ਵਾਸਤੇ ਦੋਵੇਂ ਭਰਾਵਾਂ ਦੇ, ਉਹਦੇ ਵਿੱਚ ਵੀ ਥੋੜਾ ਕਲੇਸ਼ ਹੋ ਗਿਆ।
ਹੂੰ।
ਅਸੀਂ ਪਲਾਟ ਪਸੰਦ ਕਰ ਲਏ, ਮਾਤਾ ਕਹਿੰਦੀ ਵੀ ਇਹ ਦੂਰ ਹੈ, ਇੱਥੇ ਮੈਂ ਨਹੀਂ ਜਾਣਾ। ਮਤਲਬ ਕਹਿਣ ਦਾ ਮਤਲਬ ਕੋਈ ਕੰਮ ਸਿਰੇ ਨਹੀਂ ਚੱਲ ਰਿਹਾ, ਇੰਨੀ ਟੈਨਸ਼ਨ ਰਹਿੰਦੀ ਹੈ ਤੁਸੀਂ ਪੁੱਛੋ ਹੀ ਨਾ। ਹੁਣ ਕੀ ਕਹਿੰਦੇ ਉਹਨੂੰ, ਆਹੀ ਸੋਚ ਸੋਚ। ਅੱਛਾ ਇੱਕ ਸ਼ਾਸਤਰੀ ਜੀ ਮੈਨੂੰ ਐਂ ਦੱਸੋ ਵੀ ਮੰਨ ਲਓ ਵਾਰ-ਵਾਰ ਕਾਂ, ਮੰਨ ਲਓ ਮੈਂ ਗੱਡੀ ਚਲਾ ਰਿਹਾ ਤਾਂ ਮੈਨੂੰ ਸਾਹਮਣੇ ਮੇਰੇ ਉੱਤੋਂ ਦੀ ਜਾ ਰਿਹਾ ਜਾਂ ਰੋਡ ਤੇ ਆ ਕੇ ਬਹਿ ਜਾਂਦਾ, ਜਾਂ ਮੈਂ ਜਿੱਥੇ ਗੱਡੀ ਰੋਕਦਾ ਵਾਰ-ਵਾਰ ਕਾਂ ਦਿਖਦਾ ਹੈ, ਤੇ ਇਹ ਸ਼ੁਭ ਹੈ ਕਿ ਅਸ਼ੁਭ ਹੈ? ਇਹ ਕਾਂ ਆ ਜਾਂਦੇ ਆ, ਦਿਖਦਾ ਨਹੀਂ ਹੈ।
ਕੀ ਇਹਦਾ? ਹਾਂ, ਲਓ ਜੀ,
ਮਤਲਬ ਜਿਵੇਂ ਮੈਂ ਕਿਸੇ ਹੋਟਲ ਤੇ ਗੱਡੀ ਰੋਕੀ ਹੈ ਨਾ ਜੀ,
ਜੈ ਸ਼ਨੀਦੇਵ।
ਤੇ ਉੱਥੇ ਆ ਕੇ ਬੈਠ ਗਿਆ ਮੇਰੇ ਕੋਲ ਤੇ ਕਾਂ ਕਾਂ ਕਰਨ ਲੱਗ ਗਿਆ। ਮੈਂ ਚਾਹੇ ਕੋਈ ਚੀਜ਼ ਪਾਤੀ ਉਹਨਾਂ ਨੂੰ ਤੇ ਖਾ ਕੇ ਉੱਡ ਜਾਣਗੇ। ਜਾਂ ਮੰਨ ਲਓ ਜਿਵੇਂ ਮੈਂ ਸੜਕ ਤੇ ਗੱਡੀ ਲੈ ਕੇ ਜਾ ਰਿਹਾ, ਚੱਲੀ ਜਾਂਦੀ ਗੱਡੀ, ਸਾਹਮਣੇ ਮੈਨੂੰ ਐ ਉੱਡਦਾ ਦਿਖੂਗਾ ਵੀ ਮੇਰੀ ਗੱਡੀ ਦੇ ਉੱਤੋਂ ਟੱਪ ਗਿਆ। ਜਾਂ ਮੰਨ ਲਓ ਗੱਡੀ ਤੁਰੀ ਜਾਂਦੀ ਤੇ ਉਹ ਦੂਰੋਂ ਦਿਖਦਾ ਵੀ ਹਾਂ ਸੜਕ ਤੇ ਆ ਕੇ ਉੱਡਦਾ ਉੱਡਦਾ ਕਾਂ ਬਹਿ ਗਿਆ, ਜਦੋਂ ਗੱਡੀ ਕੋਲ ਜਾਊਗੀ ਫਿਰ ਉੱਡ ਜਾਂਦਾ ਹੈ। ਇੱਕ ਨਾ ਐਤਕੀ ਸ਼ਨੀਵਾਰ ਨੂੰ ਸ਼ਾਸਤਰੀ ਜੀ ਜਮਾਂ ਨੀਲੇ ਰੰਗ ਦੀ, ਜਿਵੇਂ ਸ਼ਨੀ ਮਹਾਰਾਜ ਦਾ ਹੁੰਦਾ ਨਾ ਰੰਗ ਨੀਲੇ ਰੰਗ ਦਾ, ਜਮਾਂ ਨੀਲੇ ਰੰਗ ਦੀ ਇੱਕ ਚਿੜੀ, ਕਾਲੇ ਜਿਹੇ ਰੰਗ ਦੀ ਚਿੜੀ, ਜਮਾਂ ਨੀਲੇ ਰੰਗ ਦੀ ਚਮਕੀਲੀ ਜੀ, ਇੱਕ ਨਾਲ ਪੰਛੀ ਹੋਰ ਸੀ ਹੋਈ ਉਹਦੇ ਨਾਲ ਦਾ ਛੋਟਾ ਜਿਹਾ।
ਲਓ, ਜੈ ਸ਼ਨੀਦੇਵ।
ਇਹ ਦੋ ਚੀਜ਼ਾਂ ਮਤਲਬ ਮੇਰੇ ਘਰੇ ਗੁਲਾਬ ਦਾ ਲੱਗਿਆ ਬੂਟਾ, ਉਹਦੇ ਤੇ ਕਈ ਦਿਨਾਂ ਤੋਂ ਹੁਣ ਆ ਕੇ ਚਾਲੂ ਹੋ ਗਈਆਂ ਬਹਿਣੀਆਂ।
ਹੂੰ
ਤੇ ਉਸ ਤੋਂ ਬਾਅਦ ਮਤਲਬ ਇਹ ਚੱਲੀ ਤਾਂ ਕਈ ਦਿਨਾਂ ਦਾ ਜਾਂਦਾ, ਔਰ ਮਨ ਸ਼ੰਕਾ ਜੀ ਆ ਜਾਂਦੀ ਹੈ
ਹੂੰ
ਵੀ ਯਾਰ ਕਿਤੇ ਕੋਈ ਸ਼ਨੀਦੇਵ ਰੁਸ਼ਤ ਤਾਂ ਨਹੀਂ ਹੋ ਗਏ ਹੈ। ਆਪਾਂ ਤਾਂ ਮੈਂ ਤਾਂ ਨਾ ਸ਼ਨੀ ਜਦੋਂ ਸ਼ਾਸਤਰੀ ਜਦੋਂ ਹੀ ਮੈਂ ਗੱਡੀ ਲੈ ਕੇ ਜਾਵਾਂ ਨਾ ਕਰਨਪੁਰ, ਤੇ ਮੈਂ ਆਪਣੇ ਬਨੇਰੇ ਤੇ ਰੋਟੀ ਪਨੀਰ ਆਹ ਮਿਕਚਰ ਮੁਕਚਰ ਪਾ ਦਈਦਾ, ਕਾਂ ਖਾ ਜਾਂਦੇ ਆ ਕੇ।
ਯਾਰ ਹੂੰ ਹੂੰ
ਤੇ ਮਤਲਬ ਆਪਾਂ ਤਾਂ ਇਹ ਵੀ ਨਹੀਂ ਹੈ ਵੀ ਆਪਾਂ ਪਸੰਦ ਰੱਖੀ ਦੇ ਸ਼ਨੀ ਦਾ ਵਾਹਨ ਹੈ ਕਾਂ, ਪਰ ਫਿਰ ਵੀ ਕੰਮ ਕੋਈ ਸਿੱਧ ਨਹੀਂ ਹੋ ਰਿਹਾ ਵੀ ਕੀ ਚੱਕਰ ਹੋ ਸਕਦਾ।
ਹੂੰ। ਗੱਲਾਂ ਪੂਰੀਆਂ ਹੋ ਗਈਆਂ ਤਾਂ ਮੈਂ ਪਹਿਲਾਂ ਆਪਣੀ ਗੱਲ ਪੂਰੀ ਕਰ ਦੇ ਸਾਰੀ, ਫੇਰ ਤੈਨੂੰ ਦੱਸੂ।
ਤਾਂ ਹੀ ਆਹ ਪੂਰੀ ਕਰਤੀ। ਹੁਣ ਤੁਸੀਂ ਦੱਸੋ, ਹੁਣ ਤੁਹਾਡੀ ਦੱਸੋ।
ਹੁਣ ਪਹਿਲੀ ਤਾਂ ਗੱਲ ਇਹ ਹੈ, ਮੈਂ ਤੈਨੂੰ ਪਹਿਲੇ ਨਵੇਂ ਸਾਲ ਤੋਂ ਹੀ ਵੀਰੇ ਕਹਿੰਦਾ ਆ ਰਿਹਾ ਰਿੰਕੂ ਵੀਰ
ਹਾਂਜੀ,
ਵੀ ਤੂੰ ਮੇਰੇ ਕੋਲ ਆ ਜਾ। ਤੈਨੂੰ ਮੈਂ ਕਿਹਾ ਨਹੀਂ ਸੀਗਾ ਵੀ ਉਹ ਖੇਤਰਫਲ ਦੀ ਆਪਾਂ ਲਾਈ ਆ, ਤੂੰ ਇੱਧਰ ਨੂੰ ਮੇਰੇ ਕੋਲ ਕੁਛ ਸਹਾਰਾ ਹੀ ਨਹੀਂ ਦੇ ਰਿਹਾ। ਸ਼ਨੀ ਦੇਵ ਤੈਨੂੰ ਕਿੰਨਾ ਦੇਖਦੇ ਨੇ, ਦੇਖ ਲਾ, ਕਹਿੰਦੇ ਨੇ ਕਿ ਚੱਲ।
ਮੇਰਾ ਚੱਕਰ ਹੀ ਨਹੀਂ ਲੱਗਿਆ ਸ਼ਾਸਤਰੀ ਜੀ, ਸਹੀ ਤੁਹਾਡੀ ਗੱਲ, ਤੇ ਇਧਰ ਗੇੜਾ ਹੀ ਨਹੀਂ ਲੱਗਿਆ ਸੀ ਜੀ।
ਫਿਰ ਮੈਂ ਤੈਨੂੰ ਕਿਹਾ ਸੀ ਭੰਡਾਰੇ 'ਚ ਪਾ ਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਆ ਵੀ ਮੈਂ ਮੇਨ ਤਾਂ ਮੈਂ ਵੀ ਸੋਚਦਾ ਵੀ ਆਪਾਂ ਕਹਿ ਕੇ ਤੇ ਥੋੜਾ ਜਿਹਾ ਹੱਥ ਟੈਟ ਕਰਕੇ ਆਪਾਂ ਨਹੀਂ ਕੀਤਾ। ਆ ਵੀ ਮੈਂ ਕਈ ਵਾਰੀ ਸੋਚਦਾ ਬਾਬੇ ਦੇ ਜਨਮ ਦਿਨ ਤੇ ਆਪਾਂ ਕਹਿ ਕੇ ਤੇ ਕੁਝ ਕੀਤਾ ਨਹੀਂ।
8 ਮਹੀਨੇ ਹੋ ਗਏ ਦੇਖ ਲਾ, ਸੱਤਵਾਂ ਖਤਮ ਆ,
ਹਾਂਜੀ ਹਾਂਜੀ। ਹਾਂਜੀ ਹਾਂਜੀ।
8 ਮਹੀਨੇ ਹੋ ਗਏ। ਹੁਣ ਤੇਰੇ 8 ਮਹੀਨੇ ਹੀ ਦੇਖ ਲਾ ਕੀ ਕੀ ਹੋ ਗਿਆ ਤੇਰਾ।
ਹਾਂਜੀ।
ਜੇ ਮੈਂ ਗਲਤ ਬੋਲਦਾ ਤਾਂ ਮੈਨੂੰ ਕਹਿ ਸਕਦਾ ਵੀ ਸ਼ਾਸਤਰੀ ਤੂੰ ਗਧਾ ਆਦਮੀ ਆ,
ਨਹੀਂ ਨਹੀਂ ਨਹੀਂ, ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ।
ਕਿਉਂਕਿ ਅਸੀਂ ਵੀਰੇ ਮਤਲਬ ਦੱਸਣਾ ਤੈਨੂੰ ਦੱਸ ਸਕਦੇ ਆ, ਅਸੀਂ ਰੱਬ ਨਹੀਂ ਹੈਗੇ। ਜੇ ਤੁਸੀਂ ਨਹੀਂ ਕਰਦੇ ਤੁਹਾਡੀ ਦਿੱਕਤ ਆ, ਸਾਡੀ ਥੋੜ੍ਹਾ ਆ।
ਹਾਂਜੀ ਹਾਂਜੀ।
ਆਪਾਂ ਇਸੇ ਕਰਕੇ ਕਹਿੰਦੇ ਆ ਵੀ ਕੋਈ ਵੀ ਕੰਮ ਕਰਾਉਣਾ ਵੀ ਸਾਡੇ ਵਿਧਾਨ ਤੇ ਚੱਲ ਕੇ ਦੇਖੋ ਹਨਾ, ਨਾ ਪਵੇ 50% ਦਿੰਨੇ ਆ।
ਠੀਕ ਹੈ ਜੀ।
ਹੁਣ ਜੇ ਆਪਣੇ ਵਿਧਾਨ ਮੇਰੇ ਸਹੀ ਨਹੀਂ ਹੈਗੇ, ਤੇਰੇ ਕੋਲ ਮੈਂ ਠੀਕ ਠੀਕ ਕਰੀ ਜਾਵਾਂ, ਮੈਂ ਕਹਾਂ ਬਾਅਦ ਚ ਰਿੰਕੂ ਕਿਹੜਾ ਦੇਖਦਾ, ਆਪਾਂ ਮਾਰ ਦੋ ਡੁਬਕੀ, ਉਹ ਤਾਂ ਗਲਤ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਉਹ ਗੱਲ ਕਹਿਣਾ ਮੈਂ ਤੈਨੂੰ ਹੁਣ ਵੀ ਕਹਿਣਾ, ਬਹੁਤੀਆਂ ਬੁਝਾਰਤਾਂ ਵਧੀਆ ਨਹੀਂ ਹੁੰਦੀਆਂ।
ਹਾਂਜੀ ਹਾਂਜੀ।
ਤੇ ਅੱਜ ਮੰਗਲਵਾਰ ਆ
ਅੱਛਾ ਜੀ।
ਤੇ ਮੈਂ YouTube ਤੇ ਪਾਉਣਾ ਹੁੰਦਾ ਏ,
ਠੀਕ ਹੈ ਜੀ।
ਤੇ ਉਸ ਕਰਕੇ ਮੈਂ ਤੈਨੂੰ ਇੱਕ ਆਪਣੇ ਭੈਰਵੀ ਜੰਤਰ ਮਹਾਕਾਲੀ ਦਾ ਸ਼ਨੀਦੇਵ 9 ਗ੍ਰਹਿਾਂ ਦਾ ਹੀ ਬਣਾਇਆ ਉਹ।
ਠੀਕ ਹੈ ਜੀ।
ਉਹਨੂੰ ਤੈਂ ਆਪਣਾ ਜਿਹੜਾ ਆਪਣੇ ਫਰੰਟ ਤੇ ਲਾ ਕੇ ਰੱਖਣਾ,
ਠੀਕ ਹੈ ਜੀ।
ਉਹ ਤੈਨੂੰ ਜਾਪ ਕਰਕੇ ਅਗਲੇ ਮੰਗਲਵਾਰ ਦਊਂ। ਹੁਣ ਮੈਂ ਦੇਣੇ ਨੇ 5-7, ਉਹ ਮੰਗਲ ਤੇ ਜਾਪ ਕਰ ਦੇਣੇ ਨੇ, ਉਹਨਾਂ ਨੂੰ ਦੇ ਦੇਣੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੇ ਪਹਿਲਾਂ 5 ਫ੍ਰੀ ਦਿੱਤੇ ਨੇ ਵੀਰੇ ਆਪਣੇ ਮਿੱਤਰਾਂ ਨੂੰ,
ਠੀਕ ਹੈ ਜੀ।
ਵੀ ਆਪਣੇ ਬੰਦਿਆਂ ਦੇ ਚੈੱਕ ਕਰਕੇ ਫੇਰ ਉਹਨਾਂ ਦੇ ਵਿੱਚੋਂ ਆਪਾਂ ਨੂੰ ਰਿਜ਼ਲਟ 90% ਆਇਆ।
ਠੀਕ ਹੈ ਜੀ।
ਤੇ ਉਹਦੇ ਕਰਕੇ ਆਪਾਂ ਕਹਿੰਦੇ ਵੀ ਆਪਣੇ ਬੰਦੇ ਜੇ ਨਾ ਰਿੰਕੂ ਉੱਤੇ ਚੜ੍ਹਨ ਫਿਰ ਆਪਣਾ ਕੀ ਫਾਇਦਾ ਇੱਥੇ ਸ਼ਨੀਵਾਰ।
ਕੀ ਫਾਇਦਾ ਹੈ, ਬਿਲਕੁਲ।
ਜੇ ਗਲਤ ਕਹਿਣਾ ਰਿੰਕੂ ਬਾਈ ਤੂੰ ਕਹਿ ਦੇ, ਮੈਂ ਤੇਰੀ ਵੀਡੀਓ ਮਤਲਬ ਨੈਟ ਤੇ ਪਾਉਣੀ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ। ਆਪਾਂ ਤੁਹਾਨੂੰ ਕਿਉਂ ਫੋਨ ਕੀਤਾ ਇਸੇ ਵਾਸਤੇ, ਮਤਲਬ ਇਹ ਜਿਹਾ ਕਾਲ ਚੱਕਰ ਘੁੰਮਿਆ ਵੀ ਮੈਂ ਤੁਹਾਨੂੰ ਫੋਨ ਵੀ ਨਹੀਂ ਲਾ ਸਕਿਆ, ਮਤਲਬ ਇਹ ਜਿਹਾ ਸਿਸਟਮ ਬਣ ਗਿਆ ਆ ਲਾਸਟ ਦੇ ਵਿੱਚ ਲਾ ਲਓ ਜਮਾ। ਜਦੋਂ ਐਨ ਮੈਨੂੰ ਪਤਾ ਲੱਗਾ ਨਾ, ਮੈਂ ਕਿਹਾ ਸ਼ਨੀ ਦੇਵ ਦੀ ਦਿੱਤੀ ਖਾਂਦਾ ਉਹ ਬੰਦਾ, ਸ਼ਨੀ ਦੇਵ ਦੀ ਪੂਜਾ ਕਰਦਾ, ਸ਼ਨੀ ਦੇਵ ਦੇ ਜੰਡ ਤੇ ਹੀ ਬਹਿੰਦਾ, ਉਹੀ ਆਪਣਾ ਉਹੀ ਕਰੂਗਾ ਮਤਲਬ ਹੱਲ। ਉਹਨੂੰ ਹੀ ਪੁੱਛਦੇ ਆ ਵੀ ਮੇਰੇ ਕੋਲ ਕੋਈ ਭੁੱਲ ਤਾਂ ਨਹੀਂ ਹੋ ਗਈ ਸ਼ਨੀਦੇਵ। ਹਾਲਾਂਕਿ ਮੈਂ ਤਾਂ ਸ਼ਾਸਤਰੀ ਜੀ ਆਪਾਂ ਨਹੀਂ ਕਦੇ ਪਸ਼ੂ ਪੰਛੀਆਂ ਤੋਂ ਗਾਂ ਨੂੰ ਗੁੜ ਵੀ ਦੇਈਦਾ, ਗਾਵਾਂ ਨੂੰ ਖਾਣਾ ਵੀ ਦੇਈਦਾ।
ਤੇ ਉਹ ਵਧੀਆ, ਉਹ ਤੇਰਾ ਵਧੀਆ ਕਰਮ ਆ ਤੇ ਨਾ ਇਹ ਕਈ ਵਾਰ ਦੇਖ ਕੇ ਕਰਨਾ ਪੈਂਦਾ।
ਹਾਂਜੀ ਹਾਂਜੀ।
ਕੋਈ ਵੀ ਚੀਜ਼ ਦਾ ਆਪਾਂ ਦਾਨ ਕਰਦੇ ਹਾਂ, ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਾਂ ਨੂੰ ਇੱਥੇ ਫਲ ਕਿੰਨਾ ਮਿਲੂਗਾ।
ਹਾਂਜੀ।
ਉਸ ਕਰਕੇ ਵੀ ਵਧੀਆ ਫਲ ਮਿਲਦੇ ਨੇ। ਆਪਾਂ ਕਹਿੰਦੇ ਹਾਂ ਤੇਰੇ ਵਰਗੇ ਜੁੜੇ ਹੋਏ ਨੇ, ਤੁਹਾਡੇ ਵਰਗੇ। ਪਰ ਇੱਕੋ ਤੂੰ ਕਿੱਥੇ ਦਾ ਮੈਂ ਕਿੱਥੇ ਦਾ, ਮੈਂ ਤੇਰੇ ਮਾੜੀ ਰਾਏ ਦਿੱਤੀ ਆ।
ਨਹੀਂ ਨਹੀਂ ਸਹੀ, ਬਿਲਕੁਲ ਕਦੇ ਨਹੀਂ ਦਿੱਤੀ ਜੀ।
ਆਪਾਂ ਅੱਜ ਮੰਗਲਵਾਰ ਆ, ਮਹਾਮਾਈ ਕਾਲੀ ਭੈਰੋਂ ਸ਼ਨੀਦੇਵ ਇਹ ਸਾਰੇ ਜਿਹੜੇ ਗ੍ਰਹਿ ਨੇ ਇਹਨਾਂ ਦੇ ਭੈਰੋਂ ਆ, ਜਿਵੇਂ ਮਹਾਕਾਲੀ, ਇਹਨਾਂ ਨੂੰ ਬਣਾਉਣੇ ਵਾਲਾ ਬੰਦਾ ਚਾਹੀਦਾ ਨਾ, ਪੁਜਾਰੀ ਵਧੀਆ ਚਾਹੀਦਾ ਤੇ ਉਹ ਫਲ ਦਿੰਦੇ ਨੇ ਸਾਰੇ।
ਹਾਂਜੀ। ਹਾਂਜੀ।
ਉਸ ਕਰਕੇ ਆਪਾਂ ਮੈਂ ਇਹ ਜੰਤਰ ਬਣਾਇਆ ਭੈਰਵੀ।
ਠੀਕ ਹੈ ਜੀ।
ਇਹਦੇ ਉੱਤੇ ਆਪਣਾ ਨਾਮ ਤਾਂ ਮਤਲਬ ਨੰਬਰ ਲਿਖ ਲੈਣਾ, ਫੋਨ ਨੰਬਰ ਮੈਂ ਲਿਖ ਕੇ ਭੇਜੂੰਗਾ।
ਅੱਛਾ ਜੀ।
ਇਹਨੂੰ ਫਿਰ ਸਿਰਹਾਣੇ ਰੱਖ ਕੇ ਚੈੱਕ ਕਰਨਾ, ਤੈਨੂੰ ਰਾਤੋਂ ਰਾਤ 24 ਘੰਟੇ ਵਿੱਚ ਰਿਜ਼ਲਟ ਮਿਲੂ। ਅੱਵਲ ਤੈਨੂੰ ਰਾਤ ਰਾਤ ਰਿਜ਼ਲਟ ਮਿਲ ਜਾਣਾ 50%।
ਇਹ ਕੀ ਮੋਬਾਈਲ ਕੀ ਚੀਜ਼ ਹੈ ਜੀ ਸ਼ਾਸਤਰੀ ਜੀ?
ਇਹ ਯੰਤਰ ਬਣਾਇਆ ਹੋਇਆ ਇੱਕ ਭੈਰਵੀ।
ਇਹ ਮਤਲਬ ਕੋਈ ਲਿਖ ਕੇ ਰੱਖਣਾ ਹੈ ਜੀ?
ਨਾ ਨਾ, ਯੰਤਰ ਫੋਟੋ ਆ ਵੀਰੇ।
ਅੱਛਾ ਜੀ, ਫੋਟੋ ਹੈ ਜੀ, ਠੀਕ ਹੈ।
ਫੋਟੋ ਉੱਤੇ ਹੀ ਆਪਾਂ ਜਾਪ ਕਰਤਾ।
ਠੀਕ ਹੈ ਜੀ।
ਤੇ ਉਹ 40 ਦਿਨਾਂ ਦੇ ਵਿੱਚ ਉਹਦਾ ਤਕਦੀਰ ਬਦਲ ਸਕਦਾ।
ਠੀਕ ਹੈ ਜੀ।
ਜੇ ਸਾਡੇ ਵਿਧਾਨਾਂ ਦੇ ਨਾਲ ਚੱਲੇ ਤਾਂ।
ਠੀਕ ਹੈ ਜੀ।
ਬਹੁਤੀ ਲੰਬੀ ਵੀਡੀਓ ਬਣ ਜਾਣੀ ਹੈ ਵੀਰੇ।
ਠੀਕ ਹੈ ਜੀ।
ਮੰਗਲ ਹੋਵੇ, ਹਨੂਮਾਨ, ਬਜਰੰਗ ਬਲੀ, ਸ਼ਨੀਦੇਵ ਹੈ ਨਾ।
ਠੀਕ ਹੈ ਜੀ।
ਮਾਂ ਕਾਲੀ ਦੁਰਗਾ, ਮਾਂ ਲਕਸ਼ਮੀ ਨਰੈਣੀ, ਅੰਗਰਖਣੀ ਮਾਤਾ।
ਜੀ। ਠੀਕ ਹੈ ਜੀ।
ਨਮਸਕਾਰ ਜੀ, ਫਤਿਹ।